ਨੀ ਆ ਨਾ ਸਾਰਾ ਦਿਨ ਖਬਰਾਂ ਵੀ ਵੇਖ ਵੇਖ ਕੇ ਨਾ ਅੱਕ ਹੀ ਜਾਈਦਾ, ਰੱਖ ਦਿੰਨੀ। ਅੱਤਰੌ ਚਤਰੌ ਵੀ ਨਹੀਂ ਆਈਆਂ, ਕਿੰਨਾ ਚਿਰ ਹੋ ਗਿਆ, ਪਤਾ ਨਹੀਂ ਕਿੱਧਰ ਚਲੀਆਂ ਗਈਆਂ ਨੇ। ਕਦੀ ਉਹਨਾਂ ਨੇ ਆਣ ਕੇ ਹਾਲ ਚਾਲ ਹੀ ਨਹੀਂ ਪੁੱਛਿਆ ਸਾਡਾ।
ਨੀ ਭੈਣ ਅੱਤਰੋ, ਹਰਜੀਤ ਨੂੰ ਮਿਲੇ ਤਾਂ ਕਿੰਨਾ, ਹਰਜੀਤ ਨੂੰ ਮਿਲਣ ਤੇ ਕਿੰਨੇ ਦਿਨ ਹੋ ਗਏ। ਚੱਲ ਅੱਜ ਆਪਾਂ ਮਿਲ ਹੀ ਆਉਂਦੇ ਹਾਂ, ਅੱਜ ਹੀ ਆਈਆਂ ਆਪਾਂ। ਹਾਂ ਚੱਲ ਚੱਲ ਨੀ ਭੈਣੇ ਅੱਤਰੋ। ਨੀ ਭੈਣੇ ਘਰੇ ਹੀ ਆ, ਬੋਲਦੀ ਨੀ ਕੁਛ।
ਘਰੇ ਹੀ ਆ ਭੈਣੇ, ਆ ਜਾਓ।
ਚੱਲ ਨੀ
ਚੱਲ।
ਨੀ ਆ ਨੀ ਭੈਣ, ਨੀ ਕਿੱਥੇ ਰਹਿ ਗਈ ਨੀ ਭੈਣ ਮੇਰੀਏ, ਕਿੱਥੇ ਗਈ ਚਲੀ ਸੀ ਇੰਨੇ ਚਿਰ ਦੀ?
ਅਸ ਤਾਂ
ਵਾਹ ਨੀ ਭੈਣ ਤੇਰੇ, ਵਾਹ ਨੀ ਭੈਣ, ਅੱਜ ਤਾਂ ਮਿਲ ਕੇ ਦਰਸ਼ਨ ਹੋ ਗਏ ਨੇ। ਆ ਜਾਓ, ਬਹਿ ਜਾਓ। ਜੀ ਆਈਆਂ ਨੂੰ, ਸਦਕੇ ਆਈਆਂ ਨੂੰ। ਕਿੱਥੋਂ ਆਈਆਂ?
ਆਸਟ੍ਰੇਲੀਆ ਤੋਂ ਆਈਆਂ ਅਸੀਂ।
ਕਿੱਥੇ ਗਈਆਂ ਸੀ?
ਆਸਟ੍ਰੇਲੀਆ।
ਵਾਹਿਗੁਰੂ ਨੀ ਵਾਹਿਗੁਰੂ, ਐਡੀ ਦੂਰ ਚਲੇ ਗਈਆਂ ਤੁਸੀਂ।
ਹੋਰ ਅਸੀਂ ਤਾਂ ਨੀ ਜਹਾਜ਼ ਤੇ ਬਹਿ ਕੇ ਗਈਆਂ ਸੀ, ਉਹਨੇ ਤਾਂ ਸਾਡੇ ਦਿਲ ਕੱਢ ਦੇ।
ਕਾਹਦੇ ਤੋਂ?
ਉਹ ਉੱਤੇ ਨੂੰ ਹੀ ਜਾਈ ਜਾਵੇ, ਉੱਤੇ ਨੂੰ ਹੀ ਜਾਈ ਜਾਵੇ, ਬੱਦਲਾਂ ਤੇ ਆ ਗਿਆ ਸੀਗਾ।
ਤੇ ਫੇਰ ਤੁਸੀਂ ਡਰੀਆਂ ਨਾ?
ਡਰੀਆਂ ਤਾਂ ਸੀਗੀਆਂ।
ਹਾਂ।
ਸਾਡੇ ਦਿਲ ਕੱਢ ਕੇ ਲੈ ਗਿਆ ਉਹ।
ਕਿੱਥੇ ਕੱਢ ਕੇ ਲੈ ਗਿਆ? ਦਿਲ ਤਾਂ ਮੈਨੂੰ ਲੱਗਦੇ ਇਹਦੇ ਵਿੱਚ ਹੀ ਪਏ ਆ।
ਨੀ ਭੈਣੇ, ਦੂਸਰੇ ਦਿਲ, ਇਹ ਵਾਲੇ ਦਿਲ ਨਹੀਂ, ਦੂਸਰੇ ਦਿਲ।
ਉਹ ਦੂਸਰੇ ਦਿਲ ਹੋਰ ਕਿਹੜੇ ਹੁੰਦੇ ਆ?
ਜਿਹੜੇ ਉੱਤੇ ਲੱਗੇ ਹੁੰਦੇ ਆ, ਉਹ ਵਾਲੇ ਦਿਲ।
ਅੱਛਾ, ਤੇ ਆਹ ਕੀ ਲਾਈ ਫਿਰਦੀਆਂ ਤੁਸੀਂ?
ਇਹ ਤਾਂ ਗਾਗਲ ਆ, ਗਾਗਲ।
ਨੀ ਗਾਗਲ ਕੀ ਹੁੰਦੀ ਆ? ਕਿੱਥੋਂ ਦੀ ਭਾਸ਼ਾ ਸਿੱਖ ਕੇ ਆ ਗਈਆਂ ਵਾ?
ਉੱਥੋਂ ਦੇ ਲੋਕ ਹੀ ਕਹਿੰਦੇ ਆ।
ਕੀ ਕਹਿੰਦੇ ਜੀ ਉਹ ਲੋਕ ਕਹਿੰਦੇ ਆ ਤੇ ਤੁਸੀਂ ਵੀ ਉਹ ਕੁਝ ਹੀ ਕਹੋਗੀਆਂ।
ਨਾਲੇ ਨੀ ਬੂ, ਉੱਥੇ ਤਾਂ ਇੰਨੀ ਸਫਾਈ ਨੀ ਬੂ, ਉੱਥੇ ਤਾਂ ਸਫਾਈ ਇੰਨੀ, ਇੰਨੀ ਤਾਂ ਆਪਾਂ ਘਰ ਨਹੀਂ ਕਰ ਸਕਦੇ। ਸੜਕਾਂ ਇੰਨੀਆਂ ਸਾਫ਼, ਮਿੱਟੀ ਦਿਖਣ ਨੂੰ ਨਹੀਂ, ਮਿੱਟੀ ਨਹੀਂ ਵੇਖਣ ਨੂੰ ਮਿਲਣੀ ਉੱਥੇ।
ਅੱਛਾ।
ਤੇ ਆਪਣੀਆਂ ਸੜਕਾਂ ਤਾਂ ਮਿੱਟੀ ਨਾਲ ਹੀ ਭਰੀਆਂ ਰਹਿੰਦੀਆਂ ਵਾ।
ਅੱਛਾ, ਤੇ ਆਪਣੇ ਤਾਂ ਮੀਂਹ ਹਨੇਰੀ ਆ ਜੇ ਤੇ ਧੂੜ ਘੱਟਾ ਉਦੋਂ ਹੀ ਆ ਜਾਂਦਾ ਹੈ।
ਤੇ ਉੱਥੇ ਤਾਂ ਨਾ ਦਿਨ ਰਾਤ ਲੋਕੀ ਆ ਗਾਗਲ ਲਾ ਕੇ ਰੱਖਦੇ ਆ।
ਕਿਉਂ, ਇਹ ਗਾਗਲ ਕਾਹਤੋਂ ਲਾ ਕੇ ਰੱਖਦੇ ਆ?
ਇਹ ਧੁੱਪ ਤੋਂ ਹੁੰਦੇ ਆ ਤੇ ਛਾਂ ਤੋਂ ਵੀ ਹੁੰਦੇ ਇਹ।
ਓਏ, ਤੇ ਤੁਸੀਂ ਸਿੱਧਾ ਕਹੋ ਵੀ ਐਨਕਾਂ ਲਾ ਕੇ ਰੱਖਦੇ ਆ, ਗਾਗਲ ਗੂਗਲ ਜੇ ਕੀ ਲਾਈ ਜਾਂਦੀਆਂ ਵਾ?
ਗਾਗਲ ਹੀ ਹੁੰਦਾ, ਹੁਣ ਅਸੀਂ ਵੀ ਪੂਰੇ ਦਿਨ ਰਾਤ ਗਾਗਲ ਲਾ ਕੇ ਰੱਖਣੇ ਆ।
ਨਹੀਂ ਤੇ ਆਪਣੇ ਹੁਣ ਇੰਡੀਆ 'ਚ ਤਾਂ ਗਾਗਲ ਲਾਉਂਦੇ ਨਹੀਂ ਕੋਈ, ਆਪਣੇ ਤੇ ਐਨਕਾਂ ਤੋਂ ਬਿਨਾਂ ਹੀ ਤੁਰੇ ਫਿਰਦੇ ਆ।
ਤੇ ਅਸੀਂ ਤਾਂ ਦਿਸਣਾ
ਤੇ ਤੁਸੀਂ ਹੁਣ ਇੰਡੀਆ ਆ ਗਈਆਂ ਤੇ ਹੁਣ ਐਨਕਾਂ ਦਾ ਕਹੋ ਨਾ, ਤੁਸੀਂ ਹੁਣ ਇਹ ਨਾ ਨਾ ਕਹੋ ਗਾਗਲ ਲਾ ਕੇ ਰੱਖੇ ਆ।
ਅਸੀਂ ਤਾਂ ਫਿਰ ਐ ਲੱਗਣਾ ਨਾ ਅਸੀਂ ਆਸਟ੍ਰੇਲੀਆ ਤੋਂ ਆਈਆਂ ਵਾ, ਪਤਾ ਤਾਂ ਲੱਗਣਾ ਚਾਹੀਦਾ ਹੀ ਆ ਹੁਣ ਲੋਕਾਂ ਨੂੰ।
ਅੱਛਾ, ਨੀ ਮੈਂ ਮਰ ਜਾ, ਇੰਨਾ ਕੁਛ ਤੁਸੀਂ ਸਿੱਖ ਕੇ ਆ ਗਈਆਂ ਉੱਥੋਂ।
ਹੋਰ ਉੱਥੇ ਤਾਂ ਘਾਹ ਹੀ ਘਾਹ ਸੀ ਆਲੇ ਦੁਆਲੇ, ਤੇ ਇੱਕ ਵਿਚਾਲੇ ਜਿਹੇ ਵੀ ਸੜਕ ਬਣਾਈ ਵੀ ਸੀ ਘਾਹ ਦੇ ਆਲੇ ਦੁਆਲੇ ਸੜਕ।
ਤੇ ਉਹ ਸੜਕ ਕਾਹਦੇ ਤੋਂ ਬਣਾਈ?
ਇੱਕ ਤਾਂ ਬਹੁਤ ਵੱਡੀ ਸੀਗੀ, ਇੱਕ ਨਿੱਕੀ ਜਿਹੀ ਸੜਕ ਸੀ।
ਹਾਂ।
ਉਹਨੂੰ ਫੁੱਟਬਾਲ ਕਹਿੰਦੇ ਆ ਸੜਕ ਨੂੰ।
ਫੁੱਟਬਾਲ ਖੇਡਣ ਵਾਲਾ?
ਨਹੀਂ, ਦੂਸਰਾ ਫੁੱਟਬਾਲ ਕਹਿੰਦੇ ਆ।
ਨਹੀਂ ਜੀ, ਆਪਣੇ ਤਾਂ ਫੁੱਟਬਾਲ ਖੇਡਦੇ ਆ।
ਉੱਥੇ ਘਾਹ, ਉੱਥੇ ਉਹ ਵੀ ਆ ਸੜਕ, ਉਹਦਾ ਨਾਮ ਆ ਫੁੱਟਬਾਲ।
ਅੱਛਾ।
ਠੀਕ ਹੈ। ਨੀ ਬੂ, ਕੀ ਬੋਲੀ ਜਾਨੀ ਆ? ਫੁੱਟਪਾਥ ਸੀ।
ਹਾਂ ਨੀ ਸੱਚ, ਫੁੱਟਪਾਥ ਸੀ। ਉੱਥੇ ਤਾਂ ਨਾ ਬੁ- ਬੰਦੇ ਤੁਰਦੇ ਆ ਤੇ ਸਾਈਕਲ ਚਲਾਉਂਦੇ ਆ।
ਤੇ ਆ ਮਾਰ ਕੇ ਧੱਫਾ ਜਿਹਾ ਤੇ ਆਪਦੀਆਂ ਗੂਗਲ ਜੀਆਂ ਨਾ ਭੰਨ ਲਈ। ਕੀ ਤੂੰ ਲਾਈ ਫਿਰਦੀ ਗਾਗਲ ਗੂਗਲ ਜੀਆਂ, ਕੀ ਕਹੀ ਜਾਨੀ ਆ?
ਨਹੀਂ ਭੰਨਦੀ, ਆਪਣੇ ਤਾਂ ਇੱਕੋ ਸੜਕ ਹੁੰਦੀ ਆ, ਉੱਥੇ ਹੀ ਬੰਦੇ ਚਲਾਈ ਜਾਂਦੇ, ਆਈ ਜਾਂਦੇ, ਚਲਾਈ ਜਾਂਦੇ, ਆਈ ਜਾਂਦੇ ਆ, ਟਰੈਕਟਰ ਟਰੂਟਰ ਚਲੀ ਜਾਂਦੇ ਉੱਥੇ ਹੀ। ਤੇ ਉੱਥੇ ਇੰਨੀ ਜ਼ਿਆਦੀ ਉਹ ਆ ਕੀ ਹੁੰਦੀ ਆ ਸੇਫਟੀ ਆ ਨਾ ਕਿ ਬੰਦਾ ਮਰ ਨਹੀਂ ਸਕਦਾ ਉੱਥੇ।
ਅੱਛਾ, ਇੱਥੇ ਤੇ ਵੰਨ ਸਵੰਨੇ ਐਕਸੀਡੈਂਟ ਹੋ ਜਾਂਦੇ ਆ, ਤੁਰਿਆ ਜਾਂਦਿਆਂ ਨੂੰ ਅਗਲੇ ਮਾਰ ਕੇ ਫੇਟ ਸੁੱਟ ਜਾਂਦੇ।
ਹਾਂ।
ਇੱਥੇ ਤਾਂ ਕੋਈ ਹੈ ਹੀ ਨਹੀਂਗਾ ਤਰੀਕਾ ਕਿਸੇ ਦਾ ਚੱਲਣ ਫਿਰਨ ਦਾ ਹੀ।
ਹਾਂ।
ਤੁਸੀਂ ਤਾਂ ਵੰਨ ਸਵੰਨਾ ਹੀ ਸਿੱਖ ਸਿੱਖ ਕੇ ਆ ਗਈਆਂ ਵਾਂ।
ਹਾਂ, ਨਾਲੇ ਨਾ ਇ- ਉੱਥੇ ਇੰਨੀ ਅੰਗਰੇਜ਼ੀ ਬੋਲਦੇ ਆ, ਇੰਨੀ ਅੰਗਰੇਜ਼ੀ ਬੋਲਦੇ ਆ ਨਾ, ਕੋਈ ਹਿਸਾਬ ਨਹੀਂ ਤੈਨੂੰ।
ਤੇ ਤੈਨੂੰ ਅੰਗਰੇਜ਼ੀ ਦੀ ਸਮਝ ਆ ਜਾਂਦੀ ਸੀ?
ਨਹੀਂ ਨੀ ਭੈਣੇ, ਅਸੀਂ ਕਿਹੜਾ ਗੱਲਾਂ ਕਰਦੀਆਂ ਸੀ ਉਹਨਾਂ ਨਾਲ।
ਤੇ ਹੈ ਤੇ ਕੋਈ ਨਾ ਕੋਈ ਤਾਂ ਮੇਲ ਹੀ ਪੈਂਦਾ ਹੋਊਗਾ।
ਕੋਈ ਪੰਜਾਬੀ ਵੀ ਸੀਗੇ ਉੱਥੇ, ਉਹਨਾਂ ਨਾਲ ਮਿਲ ਪੈਂਦੇ ਸੀ। ਭੈਣੇ, ਉਧਰ ਨੂੰ ਤਾਂ ਆਓ, ਮੈਂ ਵੀ ਗੋਡਾ ਚੱਕ ਕੇ ਬਹਿਣਾ, ਸੱਤ ਸਮੁੰਦਰਾਂ ਪਾਰ ਆਈਆਂ ਸੀ।
ਹਾਏ, ਤੇ ਗੋਡੇ ਤੇਰੇ ਨੂੰ ਕੀ ਹੋ ਗਿਆ ਏ? ਨੀ ਲੈ ਨੀ ਭੈਣ, ਤਾਂ ਸਿੱਧੀ ਹੋ ਕੇ ਬਹਿ ਜਾ।
ਉੱਥੇ ਜੁੜ ਕੇ ਉੱਥੇ ਤਾਂ ਦੋ ਤਿੰਨ ਅਹ, ਇੱਕ ਦਿਨ ਲੱਗ ਗਿਆ ਸਾਨੂੰ ਉੱਥੇ।
ਕਾਹਦੇ ਤੇ?
ਉਹ ਕੀ ਹੁੰਦਾ ਵਾ, ਜਹਾਜ਼ ਤੇ।
ਹਾਂ।
ਇੱਕ ਅਸੀਂ ਤਾਂ ਇੱਕ ਦਿਨ ਪੂਰਾ ਜਹਾਜ਼ ਤੇ ਹੀ ਬੈਠੀਆਂ ਰਹੀਆਂ।
ਅੱਛਾ, ਤੇ ਫਿਰ ਸਹੀ ਸਲਾਮਤ ਪਹੁੰਚ ਗਈਆਂ?
ਹਾਂ, ਪਹੁੰਚ ਤਾਂ ਗਈਆਂ, ਤਾਈਓ ਤਾਂ ਆਹ ਆਹ ਕੁਛ ਸਿੱਖ ਕੇ ਆਏ ਆ।
ਅੱਛਾ, ਤੇ ਕੀ ਉੱਥੇ ਫਿਰ ਵਧੀਆ ਰਹੀਆਂ, ਤੁਹਾਨੂੰ ਨਜ਼ਾਰੇ ਆ ਗਏ?
ਨਜ਼ਾਰੇ ਤਾਂ ਨਹੀਂ ਆਏ ਨੀ ਭੈਣੇ, ਘਰ ਤਾਂ ਇੱਥੇ ਤਾਂ ਚਲੋ ਖੁੱਲੇ ਹੁੰਦੇ ਸੀ ਘਰ।
ਹਾਂ।
ਉੱਥੇ ਤਾਂ ਐਂ ਲੱਗਦਾ ਸੀ ਜਿਵੇਂ ਜੇਲ੍ਹ ਦੇ ਅੰਦਰ ਤੁਰਿਆ, ਇੱਕ ਇੱਕ ਕਦਮ ਅੱਗੇ ਕਰੀਏ ਤੇ ਆਪਾਂ ਉੱਥੇ ਬੰਦ ਹੋ ਜਾਂਦਾ ਘਰ।
ਹੂੰ।
ਘਰ ਹੀ ਖਤਮ ਹੋ ਜਾਂਦਾ ਇੱਕ ਕਦਮ ਨਾਲ ਤਾਂ।
ਤੇ ਫੇਰ ਇੰਨੇ ਦਿਨ ਕੱਟੇ ਕਿਵੇਂ ਤੁਸੀਂ?
ਹੁਣ ਮਸਾਂ ਕੱਟੇ ਨੀ ਭੈਣੇ, ਬੈੱਡ ਵੀ ਇੱਥੇ ਹੈਗੇ ਨੀ ਆ, ਸਾਡੇ ਕੋਲ ਕਿਹੜਾ ਪੈਸੇ ਸੀਗੇ।
ਹਾਂ।
ਅਸੀਂ ਤਾਂ ਇੱਥੇ ਉਹ ਲੱਗਾ ਸੀਗਾ, ਕੀ ਹੁੰਦਾ ਵਾ, ਅੱਛਾ,
ਕੀ?
ਮੈਟਰ ਮੈਟਰ ਵਛਾਇਆ ਸੀ ਉੱਥੇ, ਉਹਦੇ ਤੇ ਪੈ ਗਈਆਂ।
ਹਾਂ।
ਨੀ ਬੂ, ਕੀ ਮੈਟਰ ਮੈਟਰ ਕਰੀ ਜਾਨੀ ਓ? ਮੈਟਰਸ ਸੀਗਾ।
ਹਾਂ ਨੀ ਭੈਣੇ, ਮੈਂ ਤਾਂ ਜਹਾਜ਼ 'ਚ ਘੁੰਮੀ ਜਾਂਦੀ ਆ।
ਨੀ ਤੂੰ ਤਾਂ ਮੱਥੇ ਦੇ ਹੱਥ ਮਾਰ ਮਾਰ ਕੇ ਆਪਦੇ ਆ ਗਾਗਲ ਜਿਹੇ ਹੀ ਤੋੜ ਦੇਣੇ ਆ।
ਨਹੀਂ ਤੋੜਦੀ ਨੀ ਭੈਣੇ, ਨਹੀਂ ਤੋੜਦੀ, ਸਬਰ ਰੱਖਿਆ।
ਕੀ ਗੱਲ ਆ, ਜੇ ਤੈਨੂੰ ਕੋਈ ਜਹਾਜ਼ ਦੇ ਚੱਕਰ ਚੁੱਕਰ ਚੜੇ ਆ?
ਨਹੀਂ ਨਹੀਂ, ਉਹ ਬਾਹਲੀ ਅੰਗਰੇਜ਼ੀ ਬੋਲਦੇ ਆ ਨਾ, ਭੁੱਲ ਜਾਂਦਾ ਵਾ ਫਿਰ। ਆਪਾਂ ਨੂੰ ਕਿਹੜਾ ਇੰਨਾ ਯਾਦ ਰਹਿੰਦਾ, ਆਪਾਂ ਤਾਂ ਪੰਜਾਬੀ ਲੋਕ ਆ, ਇੱਥੋਂ ਦੇ ਰਹਿਣ ਵਾਲੇ ਲੋਕ, ਕਿੰਨੀ ਕੁ ਆਉਂਦੀ ਹੈ ਸਾਨੂੰ।
ਹੂੰ। ਇੰਨੀ ਕੀ, ਚੱਲ ਜਿੰਨੀ ਕੁ ਮਾੜੀ ਮੋਟੀ ਸਮਝ ਆ ਜੇ ਉਨੀ ਕੀ ਬੜੀ ਆ।
ਹਾਂ।
ਚੱਲ ਨੀ ਭੈਣੇ, ਫੇਰ ਵੀ ਧੰਨ ਭਾਗ ਨੀ ਤੁਹਾਡੇ ਜਿਹੜੀਆਂ ਤੁਸੀਂ ਆ ਗਈਆਂ ਹੁਣ ਛੇਤੀ ਮੁੜ ਕੇ।
ਉਹ ਨਾ ਅੰਗਰੇਜ਼ੀ ਫੂਡ, ਸਾਨੂੰ ਤਾਂ ਕੁਛ ਪਤਾ ਹੀ ਨਹੀਂ ਸੀ ਕੀ ਕੁਛ ਉੱਥੇ ਤਾਂ ਮਸ਼ੀਨਾਂ ਮਸ਼ੂਨਾਂ ਜਿਹੀਆਂ 'ਚ ਤਾਂ ਗਰਮ ਕਰਦੇ ਸੀਗੇ।
ਹੂੰ। ਅੱਛਾ।
ਤੇ ਸ਼ੁਕਰ ਆ ਸਾਡੇ ਘਰ ਦੇ ਨਾਲ ਗੁਰਦੁਆਰਾ ਸੀਗਾ ਤੇ ਉੱਥੇ ਅਸੀਂ ਖਾ ਪੀ ਆਉਂਦੀਆਂ ਸੀਗੀਆਂ।
ਹੂੰ। ਅੱਛਾ, ਤੇ ਘਰੇ ਨਹੀਂ ਸੀ ਬਣਾ ਕੇ ਜਾਂਦੇ?
ਨਹੀਂ, ਘਰੇ ਜਿਹੜੇ ਸਾਡੇ ਰਿਸ਼ਤੇਦਾਰ ਸੀ ਉਹ ਤਾਂ ਚਲੇ ਜਾਂਦੇ ਸੀ, ਉਹਨਾਂ ਨੂੰ ਤਾਂ ਚਲੋ ਬਣਾਉਣਾ ਹੁੰਦਾ ਸੀਗਾ।
ਹੂੰ।
ਤੇ ਸਾਨੂੰ ਕਿਹੜਾ ਬਣਾਉਣਾ ਹੁੰਦਾ ਉੱਥੇ ਕੁਛ।
ਤੇ ਤੁਸੀਂ ਵੀ ਮਾੜਾ ਮੋਟਾ ਸਿੱਖ ਲੈਂਦੀਆਂ ਉੱਥੇ ਕੁਛ।
ਉਹੀ ਤਾਂ ਨਹੀਂ ਸਿੱਖਿਆ ਗਿਆ। ਦੋ ਤਿੰਨ ਤਾਂ ਅਸੀਂ ਮਹੀਨੇ ਉਹ ਮਹੀਨੇ ਰਹਿ ਕੇ ਆਈਆਂ ਵਾ।
ਤੇ ਉਹ ਤੇ ਦੋ ਮਹੀਨਿਆਂ 'ਚ ਤਾਂ ਬੰਦਾ ਕਈ ਕੁਛ ਸਿੱਖ ਲੈਂਦਾ ਵਾ।
ਸਾਡੇ ਤੋਂ ਨਹੀਂ ਸਿੱਖਿਆ ਗਿਆ, ਅਸੀਂ ਤਾਂ ਮਸ਼ੀਨਾਂ ਮਸ਼ੂਨਾਂ ਤੇ ਨਹੀਂ, ਰੋਜ਼ ਗੁਰਦੁਆਰੇ ਚਲੇ ਜਾਂਦੇ ਸੀ ਸਵੇਰੇ ਤੇ ਸ਼ਾਮ।
ਅੱਛਾ, ਤੇ ਗੁਰਦੁਆਰਾ ਨੇੜੇ ਹੀ ਸੀ ਫਿਰ?
ਹਾਂ, ਘਰ ਦੇ ਨਾਲ ਹੀ ਸੀਗਾ।
ਅੱਛਾ, ਤੇ ਫਿਰ ਤੇ ਅੰਦਰ ਤਾਂ ਨਹੀਂ ਤੁਸੀਂ ਬੈਠੀਆਂ ਜੂੜੀਆਂ ਗਈਆਂ ਹੋਣੀਆਂ?
ਹਾਂ, ਅਸੀਂ ਗੁਰਦੁਆਰੇ ਦੇ ਗੇੜੇ ਜੇ ਕੱਢ ਲੈਂਦੀਆਂ ਸੀ, ਅਸੀਂ ਕਹਿੰਦੀਆਂ ਸੀ ਗੋਡੇ ਗਿੱਟੇ ਤਾਂ ਸਹੀ ਹੋਣਗੇ, ਮਾੜੇ ਮੋਟੇ ਤੁਰਨਾ ਤਾਂ ਆਊਗਾ।
ਅੱਛਾ, ਜ਼ਿਆਦੇ ਤਾਂ ਨਹੀਂ ਦੁਖਦੇ ਗੇ ਭੈਣ?
ਹਾਂ, ਇੰਨੇ ਤਾਂ ਨਹੀਂ ਨਹੀਂ ਭੈਣ, ਨਹੀਂ ਇੰਨੇ ਨਹੀਂ ਦੁਖਦੇ।
ਜ਼ਿਆਦੇ ਤਾਂ ਨਹੀਂ ਦੁਖਦੇ ਭੈਣ ਤੇਰੇ ਵੀ ਗੋਡੇ?
ਹਾਂ, ਸੱਚ ਨੀ ਅੰਗਰੇਜ਼ੀ ਫੂਡਾਂ ਤੋਂ ਯਾਦ ਆਇਆ, ਤੂੰ ਵੀ ਤਾਂ ਕੁਛ ਸਾਨੂੰ ਖਾਣ ਪੀਣ ਲਈ ਦੇ ਦੇ।
ਅੱਛਾ, ਠੀਕ ਠਾਕ ਆ।
ਆ ਤੇਰੀ ਨੂੰਹ ਨੀ ਹੈਗੀ ਘਰੇ, ਉਹ ਤੋਂ ਕਹਿ ਕੇ ਤੇ ਬਣਾ ਲੈ ਕੁਛ।
ਮਾਰਦੀ ਆ ਨੋ ਰਾਣੀ ਵੀ ਨੂੰ ਵੀ ਆਵਾਜ਼ ਫਿਰ ਸਾਹ ਨਹੀਂ, ਮੈਂ ਤਾਂ ਗੱਲਾਂ ਗੱਲਾਂ 'ਚ ਹੀ ਭੁੱਲ ਗਈ। ਤੁਹਾਨੂੰ ਤੇ ਆਈਆਂ ਨੂੰ ਕੋਈ ਚਾਹ ਪਾਣੀ ਤਾਂ ਪੁੱਛਿਆ ਹੀ ਨਹੀਂ।
ਹਾਂ,
ਕੋਈ ਨਹੀਂ ਨੀ ਚਾਹ ਵੀ ਬਣਵਾ ਦਿੰਨੀ ਆ, ਕੋਈ ਨਹੀਂ ਚਾਹ ਪਾਣੀ ਵੀ ਪੀ ਲਾਂਗੇ ਫਿਰ ਆਪਾਂ।
ਮੈਂ ਵੀ ਕਿਹਾ ਕਿ ਮੈਂ ਵੀ ਤਾਂ ਕੁਛ ਭੁੱਲੀ ਆਨੀ ਆ ਘਰੇ ਆ ਕੇ, ਮੈਂ ਕੁਛ ਭੁੱਲੀ ਆਨੀ ਆ।
ਤੂੰ ਕੀ ਭੁੱਲ ਗਈ ਸੇ? ਮੈਂ ਹੀ ਭੁੱਲ ਗਈ ਆ ਬੈਠੀ। ਮੈਨੂੰ ਗੱਲਾਂ ਦਾ ਹੀ ਇੰਨਾ ਚਾਅ ਚੜ ਗਿਆ, ਮੈਂ ਆਖਿਆ ਚੱਲ ਮੇਰੀਆਂ ਭੈਣਾਂ ਆਈਆਂ ਤੇ ਮੈਂ ਉਹਨਾਂ ਨੂੰ ਵੇਖ ਲਵਾਂ।
ਨਹੀਂ, ਮੈਂ ਆਪਦੇ ਢਿੱਡ ਦਾ ਭੁੱਲ ਗਈ ਸੀ, ਮੈਂ ਕਿਹਾ ਮੇਰਾ ਢਿੱਡ ਖਾਲੀ ਖਾਲੀ ਜਿਹਾ ਲੱਗਦਾ ਪਿਆ।
ਨੀ ਜਾ ਨੀ ਭੈਣੇ ਚਤਰੋ, ਤੇਰੀਆਂ ਉਹੋ ਹੀ ਗੱਲਾਂ ਰਹੀਆਂ, ਤੂੰ ਇਹੋ ਕੁਛ ਹੀ ਕਰਨਾ। ਤੈਨੂੰ ਤੇ ਆਪਦੇ ਢਿੱਡ ਨਾਲ ਹੀ ਰਹਿੰਦਾ, ਤੈਨੂੰ ਹੋਰ ਨਹੀਂ ਕੁਛ ਵੀ ਹੁੰਦਾ, ਤੈਨੂੰ ਤੇ ਭੁੱਖ ਉਦੋਂ ਹੀ ਲੱਗ ਜਾਂਦੀ ਗੱਲਾਂ ਕਰਦੀ ਕਰਦੀ।
ਚੱਲ ਨੀ ਭੈਣੇ, ਹੁਣ ਤੂੰ ਗੱਲਾਂ ਕਰੀ ਜਾਂਦੀ, ਕੁਛ ਖਾਣ ਨੂੰ ਤਾਂ ਮੰਗਾ ਲਾ।
ਕੋਈ ਨਹੀਂ, ਚੱਲ ਮੈਂ ਕਹਿੰਨੀ ਆਪਦੀ ਨੂੰਹ ਨੂੰ ਚਾਹ ਬਣਾ ਦੂਗੀ, ਚਾਹ ਪੀ ਲਾਂਗੇ ਆਪਾਂ।